Students, P S E B UPDATE ਤੇ ਤੁਹਾਡਾ ਸਭ ਦਾ ਸਵਾਗਤ ਹੈ। ਲੈ ਕੇ ਹਾਜ਼ਰ ਹੋ ਚੁੱਕਿਆ ninth class model test paper ਆਪਣਾ ਕੰਪਿਊਟਰ ਸਾਇੰਸ ਦਾ ਪ੍ਰੀ ਬੋਰਡ ਦੋ ਹਜ਼ਾਰ ਪੱਚੀ ਦੇ ਲਈ। ਇਹ ਸੈਂਪਲ ਪੇਪਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਜਲਦੀ ਹੀ ਇਸ ਦਾ ਸੋਲਿਊਸ਼ਨ ਵੀ ਪ੍ਰੋਵਾਈਡ ਕਰਵਾ ਦਿੱਤਾ ਜਾਵੇਗਾ। ਇਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਘੰਟੀ ਦੇ ਬਟਨ ਨੂੰ ਔਨ ਕਰਕੇ ਰੱਖੋ। ਨਾਈਨਥ ਕਲਾਸ ਦੇ ਸਾਰੇ ਸੈਂਪਲ ਪੇਪਰ ਫਾਈਨਲ ਐਗਜ਼ਾਮ ਦੇ ਤੇ ਨਾਲ ਦੀ ਨਾਲ ਪੀਡੀਐਫ ਜਿਹੜੀਆਂ ਨੇ, ਉਹ ਸਾਰੀਆਂ ਤੁਹਾਨੂੰ ਜਿਹੜੀਆਂ ਵਾ ਆਪਣੇ ਚੈਨਲ ਤੇ ਪ੍ਰੋਵਾਈਡ ਹੋਣਗੀਆਂ। ਪੀਡੀਐਫ ਟੈਲੀਗ੍ਰਾਮ ਤੇ ਪ੍ਰੋਵਾਈਡ ਜਿਹੜੀਆਂ ਨੇ ਉਹ ਹੋ ਜਾਣਗੀਆਂ। ਉਸ ਦੇ ਲਈ ਚੈਨਲ ਤੇ ਬਣੇ ਰਹੋ, ਚੈਨਲ ਤੇ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਮਿਲਦਾ ਨੈਕਸਟ ਮਾਡਲ ਟੈਸਟ ਪੇਪਰ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਜਲਦੀ ਹੀ ਤੁਹਾਡੇ ਨਾਲ ਹੋਵਾਂਗੇ ਰੂਬਰੂ। ਤਦ ਤੱਕ ਦੇ ਲਈ ਚੈਨਲ ਨੂੰ ਕਰਕੇ ਰੱਖੋ ਸਬਸਕ੍ਰਾਈਬ।